ਮੇਰਾ ਮਤਲਬ ਸਰ, ਤੁਸੀਂ ਸੜਕ ਤੇ ਕੀ ਕਰਨ ਡੇ ਹੋ?
ਅਸੀਂ ਨਾ ਛੋਲੇ ਪੂੜੀਆਂ ਦਾ ਲੰਗਰ ਲਾਇਆ, ਤੈਨੂੰ ਨਹੀਂ ਲੱਭਦਾ ਇੱਥੇ ਨਾਕਾ ਲਾਇਆ ਸੀ?
ਸਰ, ਕਿਤੇ ਚੋਰ ਚੱਕਰ ਨੂੰ ਫੜੋ, ਕਿੱਥੇ ਸਾਨੂੰ ਗਰੀਬਾਂ ਨੂੰ ਘੇਰ ਕੇ ਬੈਠੇ ਆ।
ਤੁਸੀਂ ਸ਼ਕਲੋਂ ਹੀ ਚੋਰ ਲੱਗਦੇ ਹੋ ਓਏ।
ਨਾ ਸਰ, ਘਰਦਿਆਂ ਨੇ ਸੁੱਖਾਂ ਸੁੱਖ ਸੁੱਖ ਕੇ ਮੰਗਿਆ।
ਹਾਂ
ਉਹ ਜੇ ਸੁੱਖਾਂ ਸੁੱਕੇ ਮੰਗਣਾ ਹੈ, ਤੁਹਾਡੇ ਅੱਗੇ ਨਕੰਮਿਆਂ ਨੂੰ ਮੰਗਣਾ ਸੀ ਓਏ। ਉਹ ਤੇਰੀ ਸਰਕਾਰੀ ਪਲੇਟ ਕਿੱਥੇ ਆ ਓਏ ਕਾਕਾ?
ਸਰ, ਲਵਾ ਲੈਨੇ, ਕਿੱਥੋਂ ਲੱਗਦੀ ਆ?
ਲੱਗਦੀ ਭਾਂਡੇ ਵਾਲੇ ਭਾਈ ਕੋ ਆ, ਆਫਿਸ ਵਿੱਚੋਂ ਲੱਗਣੀ ਹੈ। ਏਦਾਂ ਕਰੋ ਮਿਰਜ਼ਾ, ਕੱਟ ਚਲਾਨ ਇਹਨਾਂ ਦਾ।
ਸਰ, ਮੇਰਾ ਨਾਂ ਤਾਂ ਰਾਂਝਾ ਵਾ।
ਰਾਂਝਾ ਹੋਏ ਚਾਹੇ ਮਿਰਜ਼ਾ, ਮਰੇ ਤੇ ਕੰਜਰ ਕੰਮਾਂ 'ਚ ਹੀ ਨਾ। ਰੋਕ ਰੋਕ ਕਾਕਾ ਰੋਕ, ਬੜੀਆਂ ਐਨਕਾਂ ਲਾਈਆਂ ਤੂੰ, ਵੱਡਾ ਤੂੰ ਅਕਸ਼ੇ ਕੁਮਾਰ ਦਾ ਮੁੰਡਾ ਲੱਗਣ ਡਿਆ। ਬਿਨਾਂ ਹੈਲਮਟ ਤੋਂ ਤੁਸੀਂ ਕਿੱਧਰ ਚੱਲੇ ਓਏ?
ਸਰ, ਹੈਲਮਟ ਲੈਣ ਚੱਲੇ ਆ। ਸਰ, ਤੁਸੀਂ ਅ, ਸੜਕ ਤੇ?
ਸੜਕ ਤੇ ਹੀ ਹੋ ਰਹੇ, ਪੁਲ ਤੇ ਬਹਿਣਾ ਵਾ।
ਨਹੀਂ, ਮੇਰਾ ਮਤਲਬ ਸਰ, ਤੁਸੀਂ ਸੜਕ ਤੇ ਕੀ ਕਰਨ ਡੇ ਹੋ?
ਅਸੀਂ ਨਾ ਛੋਲੇ ਪੂੜੀਆਂ ਦਾ ਲੰਗਰ ਲਾਇਆ, ਤੈਨੂੰ ਨਹੀਂ ਲੱਭਦਾ ਇੱਥੇ ਨਾਕਾ ਲਾਇਆ ਸੀ?
ਸਰ, ਨਾਕਾ ਤੇ ਪੁਲਿਸ ਵਾਲੇ ਲਾਉਂਦੇ ਆ।
ਫੌਜੀ ਨਾਕੇ ਵੀ ਲੱਗਦੇ ਨੇ ਹੁਣ, ਸਖਤੀ ਹੋ ਗਈ ਆ।
ਸਰ, ਬੈਰੀਗੇਟ ਤੋਂ ਬਗੈਰ ਹੀ ਨਾਕਾ?
ਬੈਰੀਕੇਡ ਤੋਂ ਬਿਨਾਂ ਹੀ ਨਾਕਾ ਲੱਗਦਾ ਵਾ। ਤੂੰ ਦੱਸ ਤੇਰਾ ਲਾਇਸੈਂਸ ਕਿੱਥੇ ਆ?
ਲਾਇਸੈਂਸ ਤੇ ਸਰ ਹੈ ਨਹੀਂਗਾ।
ਸਰ, ਇਹਨਾਂ ਵਰਗਿਆਂ ਤੋਂ ਆਧਾਰ ਕਾਰਡ ਨਹੀਂ ਹੁੰਦਾ, ਲਾਇਸੈਂਸ ਸਵਾਹ ਹੋਣਾ ਵਾ।
ਸਰ, ਕਿਤੇ ਚੋਰ ਚੱਕਰ ਨੂੰ ਫੜੋ, ਕਿੱਥੇ ਸਾਨੂੰ ਗਰੀਬਾਂ ਨੂੰ ਘੇਰ ਕੇ ਬੈਠੇ ਆ।
ਤੁਸੀਂ ਸ਼ਕਲੋਂ ਹੀ ਚੋਰ ਲੱਗਦੇ ਓਏ।
ਨਾ ਸਰ, ਘਰਦਿਆਂ ਨੇ ਸੁੱਖਾਂ ਸੁੱਖ ਸੁੱਖ ਕੇ ਮੰਗਿਆ।
ਹਾਂ
ਉਹ ਜੇ ਸੁੱਖਾਂ ਸੁੱਕੇ ਮੰਗਣਾ ਹੈ, ਤੁਹਾਡੇ ਅੱਗੇ ਨਕੰਮਿਆਂ ਨੂੰ ਮੰਗਣਾ ਸੀ ਓਏ। ਤੇਰਾ ਹੈਲਮਟ ਤੇ ਹੈ ਨਹੀਂ। ਉਹ ਤੇਰਾ ਹੈਲਮਟ ਕਿੱਥੇ ਆ ਬੂਝੜਾ ਜਿਹਾ ਓਏ?
ਸਰ ਜੀ, ਆ ਨਿੱਕੇ ਭਰਾ ਦਾ ਅੱਜ ਮੈਂ ਮੈਂ ਮੈਚ ਸੀ ਕ੍ਰਿਕਟ ਦਾ ਤੇ ਉਹ ਲੈ ਗਿਆ ਵਾ।
ਤੇਰਾ ਭਰਾ ਵਿਰਾਟ ਕੋਹਲੀ ਹੈ ਜਿਹੜਾ ਆਈਪੀਐਲ ਖੇਡਣ ਗਿਆ ਓਏ। ਉਹ ਤੇਰੀ ਸਰਕਾਰੀ ਪਲੇਟ ਕਿੱਥੇ ਆ ਓਏ ਕਾਕਾ?
ਸਰ, ਲਵਾ ਲੈਨੇ, ਕਿੱਥੋਂ ਲੱਗਦੀ ਆ?
ਲੱਗਦੀ ਭਾਂਡੇ ਵਾਲੇ ਭਾਈ ਕੋ ਆ, ਆਫਿਸ ਵਿੱਚੋਂ ਲੱਗਣੀ ਹੈ। ਏਦਾਂ ਕਰੋ ਮਿਰਜ਼ਾ, ਕੱਟ ਚਲਾਨ ਇਹਨਾਂ ਦਾ।
ਸਰ, ਮੇਰਾ ਨਾਂ ਤਾਂ ਰਾਂਝਾ ਵਾ।
ਰਾਂਝਾ ਹੋਏ ਚਾਹੇ ਮਿਰਜ਼ਾ, ਮਰੇ ਤੇ ਕੰਜਰ ਕੰਮਾਂ 'ਚ ਹੀ ਨਾ।
ਨਾ ਸਰ, ਚਲਾਨ ਨਾ ਕੱਟਿਓ ਸਰ, ਵੇਖ ਲਓ
ਕਿਉਂ ਚਲਾਨ ਕਿਉਂ ਨਾ ਕੱਟੀ ਓਏ ਤੇਰਾ?
ਸਰ, ਕੋਈ ਲੈ ਦੋ ਕੋਈ ਗੱਲ ਕਰ ਲਓ।
ਲੈ ਦੇ ਕੇ ਤੂੰ ਫਰਿੱਜ ਦੇਣੀ ਇਹਨੂੰ।
ਕਾਕਾ, ਤੇਰਾ ਨਾਂ ਕੀ ਓਏ?
ਸਰ, ਚਲਾਣ ਵਾਲੀ ਕਾਪੀ ਤੇ ਵੱਡੀ ਹੁੰਦੀ ਆ।
ਉਹ ਤੂੰ ਵੀ ਕੰਜਰਾ ਦੁੱਧ ਵਾਲੀ ਚੁੱਕ ਲਿਆ। ਕਾਕਾ, ਦੋ ਸੌ ਵਾਲੇ ਚਲਾਨ ਇੱਥੇ ਕੱਟਨੇ ਆ ਅਸੀਂ, ਛੋਟੀਆਂ ਕਾਪੀਆਂ ਤੇ ਹੀ। ਕੱਟ ਚਲਾਨ ਇਹਦਾ। ਆਰਸੀ ਹੈਗੇ? ਆਰਸੀ ਤੁਹਾਡੇ ਕੋਲ?
ਨਹੀਂ ਸਰ, ਆਰਸੀ ਤੇ ਨਹੀਂ ਹੈਗੀ।
ਤੇ ਹੈ ਕੀ ਤੁਹਾਡੇ ਕੋਲ?
ਮੋਟਰਸਾਈਕਲ ਹੈਗਾ ਜੀ।
ਅੱਠ ਹਜ਼ਾਰ ਵਾਲੇ ਚਲਾਨ ਕੱਟ ਇਹਨਾਂ ਦਾ ਓਏ। ਕੈਂਚੀ ਆਂਦੀ ਆ ਕੈਂਚੀ?
ਨਹੀਂ ਸਰ।
ਤੇ ਕੰਜਰਾ ਕੱਟਣਾ ਕਾਹਦਾ ਨਹੀਂ ਦੰਦਾ ਨਾ। ਥੱਲੇ ਆਓ ਤੁਸੀਂ, ਥੱਲੇ ਆਓ।
ਸਰ, ਥੱਲੇ ਹੀ ਸਰ, ਹੋਰ ਕੋਠੇ ਚੜੇ ਆਪਾਂ।
ਨਹੀਂ ਨਹੀਂ, ਥੱਲੇ ਆਓ ਤੁਸੀਂ। ਉਮਰ ਕਿੰਨੀ ਤੁਹਾਡੀ? ਥੱਲੇ ਆਓ।
ਉਮਰ ਤੇ ਸਰ ਸੋਲਾਂ ਸਾਲ ਵਾ।
ਸੋਲਾਂ ਸਾਲ ਹੈ?
ਹਾਂਜੀ।
ਚਲਾਨ ਤੇ ਤੇਰਾ ਬਣਦਾ, ਨਾਲ ਤੈਨੂੰ ਚਪੇੜਾਂ ਵੀ ਪੈਂਦੀਆਂ ਓਏ। ਤੁਹਾਨੂੰ ਪਤਾ ਅਠਾਰਾਂ ਸਾਲ ਤੋਂ ਥੱਲੇ ਮੁੰਡਾ ਕੋਈ ਮੋਟਰਸਾਈਕਲ ਨਹੀਂ ਚਲਾ ਸਕਦਾ।
ਸਰ, ਗੱਲ ਤੇਰੀ ਠੀਕ ਆ, ਪਰ ਸਰ ਘਰ 'ਚ ਕੋਈ ਚਲਾਉਣ ਵਾਲਾ ਹੈ ਨਹੀਂ ਆ ਨਾ।
ਤੇ ਚਲਾਉਣਾ ਨਾ ਇਹ ਤਾਂ ਲਿਆ ਕੇ ਆਉਣੀ ਓਏ।
ਸਰ, ਮੰਨਿਆ ਕਰੋ ਸਰ, ਗਲਤੀ ਹੋ ਗਈ ਸਰ।
ਗਲਤੀ ਇਹੋ ਜਿਹੀ ਗਲਤੀਆਂ ਤਾਂ ਅਸੀਂ ਰੋਜ਼ ਲੱਭਦੇ ਆ, ਤਾਂ ਤੁਹਾਡੀ ਦਿਹਾੜੀ ਖਰਚਾ ਬਣਦਾ ਓਏ।
ਸਰ, ਮੰਨਿਆ ਕਰੋ ਸਰ, ਜਾ ਲੈਣ ਦਿਓ ਸਰ।
ਜਾਨ ਤੁਹਾਨੂੰ ਦਾਂਗੇ, ਪਰ ਦੋ ਸਵਾਲਾਂ ਦੇ ਜਵਾਬ ਦੋਗੇ ਤੇ ਜਾਣ ਦਾਂਗੇ।
ਕਿਹੜੇ ਸਵਾਲ ਸਰ?
ਮੋਟਰਸਾਈਕਲ ਚਲਾਉਣ ਵਾਸਤੇ ਕੀ ਜ਼ਰੂਰੀ ਹੈ?
ਸਰ, ਮੋਟਰਸਾਈਕਲ ਚਲਾਉਣ ਵਾਸਤੇ ਲੱਤਾਂ ਤੇ ਬਾਹਾਂ ਜ਼ਰੂਰੀ ਆ।
ਤੁਹਾਡਾ ਲਾਇਸੈਂਸ ਫੇਰ ਆ ਗਿਆ, ਮੈਂ ਆਈ ਆ। ਮੇਰਾ ਦੂਸਰਾ ਸਵਾਲ, ਲਾਇਸੈਂਸ ਤੋਂ ਬਾਅਦ ਚ ਮੋਟਰਸਾਈਕਲ ਚਲਾਉਣ ਵਾਸਤੇ ਕੀ ਜ਼ਰੂਰੀ ਹੈ?
ਸਰ, ਤੇਲ ਜ਼ਰੂਰੀ ਆ।
ਤੇਲ ਜ਼ਰੂਰੀ ਹੈ ਤਾਂ ਤੁਹਾਡਾ ਆਰਸੀ ਫੇਰ ਆ ਗਈ ਓਏ। ਕੱਟ ਚਲਾਣ ਇਹਨਾਂ ਦਾ, ਕੱਟ ਚਲਾਣ ਇਹਨਾਂ ਦਾ, ਕੱਟ। ਤੁਹਾਨੂੰ ਪਤਾ ਮੋਟਰਸਾਈਕਲ ਚਲਾਉਣ ਵਾਸਤੇ ਕਾਗਜ਼ ਬਹੁਤ ਜ਼ਰੂਰੀ ਹੁੰਦੇ ਨੇ।
ਸਰ ਸਰ ਕਾਗਜ਼ ਹੈਗੇ ਪਰ।
ਕਾਗਜ਼ ਕਿਹੜੇ ਕਾਗਜ਼? ਕੱਢੋ ਬਾਹਰ।
ਸਰ, ਨੀਲੇ ਨੀਲੇ ਪੰਜ ਜੇ।
ਬਸ ਇਹਨਾਂ ਦੀ ਤਾਂ ਲੋੜ ਆ। ਮੈਂ ਆਈ ਨਾ ਪਹਿਲਾਂ ਸੱਤਿਆ ਤੋਂ।